ਮੈਂ ਤਾਂ ਉਹੀ ਬੋਲਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਰੜ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ।
ਉਹਨੂੰ ਤੋਂ
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ, ਤੁਸੀਂ ਸੁਣਾਓ?
ਠੀਕ, ਵਧੀਆ ਜੀ। ਤੇ ਉਦੋਂ ਫਿਰ ਪਹਿਲੀ ਵੀਡੀਓ ਪਾਈ ਸੀ ਤੁਹਾਡੀ, ਵੇਖ ਗਿਆ ਸੀ ਮਾਲ ਉਦੋਂ ਫਿਰ?
ਹਾਂਜੀ ਹਾਂਜੀ, ਵੇਖ ਗਿਆ, ਵੇਖ ਗਿਆ ਜੀ।
ਅੱਜ ਹੁਣ ਇਹ ਕੰਮ ਵੀ ਨਵਾਂ ਹੀ ਆ ਜੇ,
ਹਾਂਜੀ ਹਾਂਜੀ, ਆ ਦੂਜੀ ਵੀਡੀਓ ਹੀ ਹੈ।
ਦੂਸਰੀ ਵੀਡੀਓ ਹੀ ਆ ਹਨਾ ਆਪਣੀ, ਤੇ ਦੂਸਰੇ ਪਸ਼ੂ ਆ ਬਸ।
ਹਾਂਜੀ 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 ਹਾਂਜੀ, ਇਹੋ ਕੁਛ।
ਪਹਿਲੇ ਉਦੋਂ ਵੀ ਤਿੰਨ ਹੀ ਪਾਈਆਂ ਸੀ, ਅੱਜ ਵੀ ਤਿੰਨ ਹੀ ਪਾਈਆਂ।
ਹਾਂਜੀ, ਤਿੰਨ ਹੀ, ਤਿੰਨ ਹੀ।
ਉਦੋਂ ਕਿੰਨੇ ਕੁ ਆਏ ਫੋਨ ਫਾਨ ਫਿਰ?
ਫੋਨ ਬੜੇ ਜੀ, ਫੋਨ ਤਾਂ ਚੁੱਕੇ ਨਹੀਂ ਗਏ ਸਾਡੇ ਕੋਲ, ਬਹੁਤ ਫੋਨ ਆਏ।
ਅੱਛਾ, ਠੀਕ ਆ, ਠੀਕ ਆ। ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਮਨਜੀਤ ਸਿੰਘ ਜੀ।
ਹਾਂਜੀ
ਹਾਂਜੀ, ਪਿੰਡ ਮਰੜ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਲਾਗੇ ਜੈਂਤੀਪੁਰ ਅੱਡਾ ਜੀ।
ਹਾਂਜੀ। ਤੇ ਲਾਗੇ ਜੈਂਤੀਪੁਰ ਅੱਡਾ ਹੈ ਨਾ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
98760 59902।
ਹਾਂਜੀ, ਠੀਕ ਹੈ। ਤੇ ਭਾਅ ਅੱਜ ਵੀ ਹੌਲੇ ਹੀ ਫਿਰ?
ਹਾਂਜੀ, ਭਾ ਹੌਲੇ ਹੀ ਆ, ਲੈਣ ਦੇਣ ਵਾਲੇ ਜੀ।
ਠੀਕ ਹੈ।
ਹਾਂਜੀ ਹਾਂਜੀ
ਚਲੋ ਸ਼ੁਰੂਆਤ ਆ ਪਹਿਲੇ ਨੰਬਰ ਤੇ ਜਿਹੜੀ ਮੱਝ ਹੈ ਇੱਥੋਂ ਹੀ ਆਪਾਂ ਕਰਨੀ।
ਹਾਂਜੀ ਹਾਂਜੀ।
ਥਾਣੇ ਤੇ ਦੇਖ ਸਕਦੇ ਜੇ ਲਾਗੇ ਤੋਂ।
ਬਾਈ ਦੀ ਕੱਟੀ ਹੋ ਜੇ।
ਅੱਛਾ, ਆਹ ਕੱਟੀ ਜੇ, ਥੋੜੀ ਉੱਚੇ ਬੱਚੇ ਵਾਲੀ ਹੈ, ਬਾਕੀ ਆਪਣੀ ਸਮਝ ਨਾਲ ਵੇਖ ਲਓ ਕਿੰਨੇ ਕੁ ਚਿਰ ਦੀ ਕੱਟੀ ਆ।
ਹਾਂਜੀ, ਆਹ ਕੱਟੀ ਹੈ। ਹਾਂਜੀ
ਇਹ ਹੈ ਕਿ ਜਿੰਨਾਂ ਨੂੰ ਹੁੰਦਾ ਕਿ ਚਲੋ ਪੁਲੀ ਪਲੋਸੀ ਕੱਟੀ ਵੀ ਨਾਲ ਮਿਲ ਜੇ।
ਹਾਂਜੀ, 1.5 ਮਹੀਨਿਆਂ ਨੂੰ ਬਣੀ ਨੂੰ ਹੋ ਗਿਆ ਜੀ।
1.5 ਮਹੀਨਾ ਬਣੀ ਨੂੰ ਹੋ ਗਿਆ, ਚੈੱਕ ਪਾਸ ਨਹੀਂ ਹੈ ਪਰ।
ਹਾਂਜੀ, ਟੀਕਾ ਲੱਗਾ ਜੀ। ਹਾਂਜੀ, ਚੈੱਕ ਨਹੀਂ ਹਲੇ, 1.5 ਮਹੀਨਾ ਬਣੀ ਨੂੰ ਜ਼ਰੂਰ ਹੋ ਗਿਆ ਜੀ।
ਅੱਛਾ, ਠੀਕ ਆ।
ਤੇ ਦੁੱਧ 7 ਕਿਲੋ।
7 ਕਿਲੋ ਹੈਗਾ ਪੱਕਾ ਦੁੱਧ, ਮਿਲਦੀ ਕੱਟੀ ਤੇ ਦੋਵੇਂ ਟਾਈਮ।
ਹਾਂਜੀ ਹਾਂਜੀ, ਕੱਟੀ ਨਾ, ਕੱਟੀ ਨਾ।
ਠੀਕ ਆ।
ਹਾਂਜੀ
7 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਪੱਕਾ ਹੈਗਾ। ਚਲੋ ਲੈ ਜਾਓ, ਕੋਈ ਗੱਲ ਨਹੀਂ। ਉਸ ਤਰ੍ਹਾਂ ਜਿਹੜਾ ਕੱਦ ਵਜਨ ਠੀਕ ਹੈ ਜਿਹੜਾ। ਆਹ ਦੇਖ ਸਕਦੇ ਪਿੱਠ ਪੁੜੇ ਤੋਂ ਇੱਕ ਵਾਰੀ, ਦੂਸਰੇ ਪਾਸੇ ਤੋਂ ਵੀ ਇੱਕ ਵਾਰੀ ਸਿੰਗ ਸੁੰਗ ਮੂੰਹ ਮਾ ਦੇਖ ਸਕਦੇ ਜੀ।
ਹਾਂਜੀ ਹਾਂਜੀ, ਬਾਕੀ ਠੰਡੀ ਹੈ।
ਤੇ ਕਿੰਨਾ ਰੱਖ ਦਈਏ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਤੇ ਭਾਜੀ 45,000 ਕਰੀਦਾ ਜੀ।
ਅੱਛਾ, ਵਿੱਚੋਂ ਕਰ ਦੇਣਾ ਮਾਨਤਨ।
ਹਾਂਜੀ, ਕਰ ਦਾਂਗੇ, ਮਾਨਤਾਨ ਕਰ ਦਾਂਗੇ, ਕੋਈ ਵੀਰ ਭਰਾ ਫੋਨ ਕਰੇ ਕਰ ਦਾਂਗੇ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ
ਹਾਂਜੀ, ਇਹ ਗਾਂ ਜੀ ਹੁਣੇ ਲੱਦ ਕੇ ਲਿਆਂਦੀ, ਹਲੇ ਚੋ ਗਈ।
ਸੂਈ ਸੋਏ। ਅੱਛਾ ਅੱਛਾ,
ਉਹ ਬੱਚਾ ਜਿਹਦਾ ਦੁੱਧ ਦੇ ਥੱਲੇ ਹਾਂ ਨਾ 13 ਕਿਲੋ ਜੀ।
ਪੱਕਾ ਦੁੱਧ ਹੈਗਾ 13 ਲੀਟਰ ਜਿਹੜਾ ਦੁੱਧ ਚਵਾ ਕੇ ਦੋਗੇ ਕਰੋ।
ਹਾਂਜੀ, ਪੱਕਾ ਚਵਾਵਾਂ ਦੁੱਧ। ਹਾਂਜੀ ਹਾਂਜੀ, ਚਵਾ ਕੇ ਦਵਾਂਗੇ ਦੋ ਟਾਈਮ।
ਬਾਕੀ ਇਹ ਹੈ ਕਿ ਜਿਹੜੀਆਂ ਸੂਈਆਂ ਸਵਾਈਆਂ ਉਹਨਾਂ ਦਾ ਦੁੱਧ ਤੁਸੀਂ ਚੋ ਕੇ ਖੜਨਾ ਵਾ।
ਇਹ
ਬੱਚਾ ਇਹਦਾ ਦਿਖਾ ਦਈਏ। ਕੀ ਜੇ ਮਗਰ ਇਹਦੇ?
ਵੱਛਾ ਜੇ, ਵੱਛਾ।
ਮਗਰ ਇਹਦੇ ਵੱਛਾ ਵੀ ਜਿਹੜਾ ਤੁਹਾਡੇ ਸਾਹਮਣੇ ਹੀ ਆ, ਜਿਹੜਾ ਉੱਚਾ ਬੱਚਾ ਹੀ ਆ ਇਹ ਵੀ। ਇਹ ਬਣੀ ਗਾਂ ਕਿ ਨਹੀਂ?
ਹਾਂਜੀ ਹਾਂਜੀ, ਨਹੀਂ ਇਹ ਨਹੀਂ ਜੀ ਬਣੀ ਹਲੇ।
ਇਹ ਨਹੀਂ ਬਣੀ ਹਜੇ।
ਹਾਂਜੀ, ਇਹ ਬੱਚਾ ਹੀ ਥੋੜਾ ਜਿਹਾ ਵੱਡਾ ਵਾ, ਬਾਕੀ ਦੁੱਧ ਤਾਂ ਪੀਤਾ ਇਹਨੇ।
ਦੁੱਧ ਮੌਕੇ ਤੇ ਜਿਹੜਾ 13 ਲੀਟਰ ਇਹਦੇ ਕੋਲ ਤਿਆਰ ਦੱਸਦੇ ਆ। ਤੇ ਅੱਜ ਹੀ ਆਈ ਕਹਿੰਦੇ, ਚਵਾਈ ਹੋ ਕੇ ਕੁਛ ਆਈ ਆ, ਪਾਸ ਕਰਕੇ ਲਿਆਂਦੀ ਆ।
ਹਾਂਜੀ, ਹੁਣੇ ਹੁਣੇ ਲਾਈ ਹਲੇ, ਤੁਹਾਡੇ ਗਾੜੀ ਗਾੜੀ ਲਾਈ।
ਬਾਕੀ ਕੋਈ ਵੀਰ ਆਪਣੇ ਦੋ ਟਾਈਮ ਚਵਾਈ ਕਰਕੇ ਲੈ ਜੇ। ਸੂਈ ਪਸ਼ੂ ਦਾ ਇਹੀ ਵਾਧਾ ਹੁੰਦਾ ਵਾ।
ਕੋਈ ਰੱਸੀ ਨਹੀਂ ਜੇ, ਬਿਨਾਂ ਰੱਸੀ ਤੋਂ ਮਿਲੂ।
ਥੋੜੀ ਜਿਹੀ ਵੀਰ ਜੀ ਛੇੜ ਦਿਓ, ਹਵਾਨਾ ਦਿਖਾ ਦਈਏ ਚੰਗੀ ਤਰ੍ਹਾਂ। ਥੋੜੀ ਜਿਹੀ ਉਧਰ ਨੂੰ ਕਰ ਦਿਓ।
ਬਾਕੀ ਹੁਣ ਚੋਈ ਜੇ, ਹੁਣ ਤੇ ਚੋ ਕੇ ਲਿਆਂਦੀ ਏ।
ਠੀਕ ਆ।
ਹਾਂਜੀ, ਬਾਕੀ ਪੂਰਾ ਬਣਦੀ ਏ। ਬਾਕੀ ਇਹ ਵੀ ਧਾਰ ਧੂਰ ਬਿਲਕੁਲ ਪੋਲੀ ਏ।
ਤੇ ਥਣ ਥਣ ਬਰੋਬਰ ਸਾਰੇ?
ਬਿਲਕੁਲ, ਇੱਕ ਇੱਕ ਧਾਰ ਦਾ ਵੀ ਕੋਈ ਨੁਕਸ ਨਹੀਂ, ਇੱਕ ਧਾਰ ਬਰਾਬਰ ਹੋਊ ਹਰ ਧਾਰ।
ਤੇ ਇਹਦਾ ਮੁੱਲ ਕੀ ਰੱਖਣਾ ਆਪਾਂ ਫਿਰ?
ਮੁੱਲ ਜਿੰਨਾ ਮਰਜ਼ੀ ਕਰਾ ਲਓ, ਪਰ ਦੇ ਦਾਂਗੇ 35,000 ਦੀ ਦੇ ਦਾਂਗੇ।
35,000 ਦੀ। ਹੋਰ ਕਰ ਦਈਏ ਮਾਣ।
ਹੋਰ ਹਜ਼ਾਰ ਛੱਡ ਦਾਂਗੇ।
ਜੈਸ ਨੋ, ਬਿਲਕੁਲ ਜੈਸ ਨੋ, ਲਾਸਟ ਹੀ ਕਿੰਨੇ ਦੀ ਹੋਣੀ ਹੈ?
33,000 ਦੀ ਦੇ ਦਾਂਗੇ।
33,000 ਦੀ।
ਹਾਂਜੀ, ਚਲੋ ਹੋਰ ਕਰ ਦਾਂਗੇ ਖੁਸ਼ੀ ਨਾਲ, ਕੋਈ ਵੀਰ ਭਰਾ ਹਾਂਜੀ, ਹਾਂਜੀ, ਜ਼ਰੂਰ ਕਰਾਂਗੇ।
ਫੋਨ ਲਾਵੇ ਇੱਕ ਵਾਰੀ, ਹਨਾ? ਠੀਕ ਹੈ ਜੀ, ਤੇ ਥਣ
ਹਾਂਜੀ, ਬਾਕੀ ਦੁੱਧ ਬੜਾ, ਦੁੱਧ ਖੁੱਲਾ ਡੁੱਲਾ, 13 ਕਿਲੋ ਖੁੱਲਾ ਡੁੱਲਾ ਦੁੱਧ ਜੀ।
13 ਲੀਟਰ। ਠੀਕ ਆ।
ਹਾਂਜੀ, ਹਾਂਜੀ।
ਤੇ ਆ ਬੱਚੇ ਤੋਂ ਬਿਨਾਂ ਹੀ ਜੇ?
ਹਾਂਜੀ, ਇਹ ਤੋਕੜ ਦੇ ਬੱਚਿਓਂ ਬਿਨਾਂ।
ਠੀਕ ਆ। ਥਣ ਇਹਦੇ ਵੀ
ਇਹਨੂੰ ਬਣੀ ਨੂੰ ਹੋ ਗਿਆ ਜੇ 2 ਮਹੀਨੇ ਦੇ ਲਾਗੇ ਚਾਗੇ ਟਾਈਮ ਹੋਇਆ ਜੇ।
ਅੱਛਾ।
ਹਾਂਜੀ, ਬਾਕੀ ਗਾਰੰਟੀ ਕੋਈ ਨਹੀਂ ਜੇ।
ਅੱਛਾ।
ਨਿਕਲੇ ਨਾ ਨਿਕਲੇ।
ਤੇ ਦੁੱਧ?
ਦੁੱਧ ਥੱਲੇ 6 ਕਿਲੋ ਜੀ।
6 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ।
ਹਾਂਜੀ।
ਬਾਕੀ ਬੇਨਤੀ ਇਹੀ ਆ, ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਆ, ਭਾਵੇਂ ਕੋਈ ਥੋੜੇ ਦੁੱਧ ਵਾਲੀ ਆ, ਚਵਾਈ ਤੁਸੀਂ ਆਪ ਕਰਕੇ ਖੜਨੀ ਆ। ਅੱਜ ਲੈ ਆਓ ਵੀਰ ਜੀ। ਉਸ ਤਰ੍ਹਾਂ ਇਹ ਹੈ ਕਿ ਕੱਦ ਕਾਠ ਇਹਦਾ ਚੰਗਾ ਆ।
ਹਾਂਜੀ, ਵਹਿੜ ਆ ਬਾਕੀ। ਬਾਕੀ ਸੀਲ ਸਾਲ ਜੇ, ਕੋਈ ਨਿਆਣਾ ਨਹੀਂ, ਕੋਈ ਪਹਾੜਾ ਨਹੀਂ।
ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ ਹੈ।
ਬਾਕੀ ਰੱਸੀ ਤੋਂ ਬਿਨਾਂ ਜੇ।
ਠੀਕ ਹੈ ਜੀ।
ਕੋਈ ਪਹਾੜਾ ਵੀ ਨਹੀਂ ਪਾਉਣਾ, ਇਦਾਂ ਹੀ ਬਹਿ ਕੇ ਕੋਈ ਗੱਲ ਹੀ ਨਹੀਂ, ਜਿੱਦਾਂ ਮਰਜ਼ੀ ਚੋ ਸਕਦੇ।
ਤੇ ਇਹਦਾ ਕਿੰਨਾ ਵੀਰ ਜੀ ਮੁੱਲ ਜੇ ਫਿਰ?
ਇਹਦਾ ਮੁੱਲ ਭਾਜੀ 15,000 ਦੀ ਦੇ ਦਾਂਗੇ।
15,000 ਦੀ।
ਹਾਂਜੀ।
ਚਲੋ ਮੌਕੇ ਤੇ ਮਾਣ ਤਾਣ ਹੋਰ ਕਰ
ਦਾਂਗੇ। ਦਾਂਗੇ, ਕਰ ਦਾਂਗੇ, ਕੋਈ ਵੀਰ ਭਰਾ ਫੋਨ ਕਰੇ, ਹੋਰ ਹਜ਼ਾਰ ਖੰਡ ਛੱਡ ਦਾਂਗੇ।
ਠੀਕ ਹੈ ਜੀ।
ਹਾਂਜੀ, ਹਾਂਜੀ, ਕੋਈ ਨਹੀਂ ਬਸ ਵੀਰ ਜੀ, ਬੜੀ ਮਿਹਰਬਾਨੀ, ਕੋਈ ਫੋਨ ਕਰੇ ਵੀਰ ਭਰਾ, ਮਾਣ ਤਾਣ ਜ਼ਰੂਰ ਕਰਾਂਗੇ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਤੇ ਆਪਣੀ ਤਸੱਲੀ ਤੁਹਾਡੇ ਘਰੋਂ ਹੀ ਕਰਕੇ ਖੜੇ, ਹਨਾ?
ਘਰ ਦੋ ਡੰਗ ਚਵਾ ਕੇ ਦਵਾਂਗੇ।
ਠੀਕ ਹੈ ਜੀ।
ਹਾਂਜੀ।
ਬਾਕੀ ਸਾਰੀਆਂ ਹੀ ਸੂਈਆਂ ਵਾ, ਆਪਣੀ ਇੱਥੇ ਆ ਕੇ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।